ਬੇਸ਼ੱਕ ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੇ ਖਿਲਾਫ ਜਿਹੜੀ ਕੀ ਹੈ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਖਿਲਾਫ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਲੇਕਿਨ ਪੁਲਿਸ ਵੱਲੋਂ ਕੀਤੇ ਜਾਣ ਵਾਲੇ ਦਾਅਵੇ ਜਿਹੜੇ ਆ ਕਿ ਉਹ ਖੋਖਲੇ ਨਜ਼ਰ ਆਉਂਦੇ ਹਨ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਕਿ ਅਸੀਂ ਇਸ ਸਮੇਂ ਜੰਡਿਆਲਾ ਚੌਂਕ ਵਿੱਚ ਖੜੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਕਿਹਾ ਜਾਂਦਾ ਹੈ ਕਿ ਵਾਹੋਵਾਹੀ ਖੱਟੀ ਜਾਂਦੀ ਹੈ ਕਿ ਇਸ ਦੌਰਾਨ ਅ, ਹਰ ਜਗ੍ਹਾ ਤੇ ਨਾਕੇ ਲਗਾਏ ਗਏ ਹਨ ਔਰ ਰਾਤ ਦੇਰ ਰਾਤ ਤੱਕ ਜਿਹੜੇ ਆ ਕਿ ਪੁਲਿਸ ਕਰਮਚਾਰੀ ਉੱਥੇ ਤਾਇਨਾਤ ਰਹਿੰਦੇ ਹਨ। ਤੁਸੀਂ ਵੇਖ ਸਕਦੇ ਜੇ ਇਸ ਸਮੇਂ ਜਿਹੜੀਆਂ ਕਿ ਬੱਸਾਂ ਆ ਜਾ ਰਹੀਆਂ ਹਨ, ਲੋਕ ਜਿਹੜੇ ਆ ਕਿ ਉਹ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਹਨ, ਲੇਕਿਨ ਇਸ ਚੌਂਕ ਵਿੱਚ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਕਿ ਇਹ ਵੇਖਣ ਨੂੰ ਨਹੀਂ ਮਿਲ ਰਿਹਾ। ਅ, ਤੁਸੀਂ ਵੇਖ ਸਕਦੇ ਇਹ ਜੰਡਿਆਲਾ ਚੌਂਕ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਤਸਵੀਰਾਂ ਜਿਹੜੀਆਂ ਵਾ ਵੇਖਣ ਨੂੰ ਮਿਲਣਗੀਆਂ, ਜਿਸ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਰਾਤ ਸਾਢੇ ਗਿਆਰਾਂ ਵਜੇ, ਤੀਹ ਜੁਲਾਈ ਦੀ ਅੱਜ ਤਰੀਕ ਹੈ, ਔਰ ਰਾਤ ਸਾਢੇ ਗਿਆਰਾਂ ਵਜੇ ਜਿਹੜਾ ਕਿ ਪੁਲਿਸ ਕਰਮਚਾਰੀ ਦਾ ਕੋਈ ਵੀ ਜਿਹੜਾ ਕਿ ਕਰਮਚਾਰੀ ਜਿਹੜਾ ਵਾ ਨਾਕੇ ਤੇ ਨਹੀਂ ਦਿਖਾਈ ਦੇ ਰਿਹਾ, ਨਾ ਹੀ ਇੱਥੇ ਕੋਈ ਨਾਕੇ ਦਾ ਨਾਮੋ ਨਿਸ਼ਾਨ ਮਿਲ ਰਿਹਾ ਹੈ। ਇਸ ਤਰਫ ਜੇ ਆਪਾਂ ਵੇਖੀਏ ਤਾਂ ਇਹ ਸੜਕ ਜਿਹੜੀ ਹੈ ਤਰਨਤਾਰਨ ਸ਼ਹਿਰ ਨੂੰ ਜਾਂਦੀ ਹੈ ਔਰ ਇਸ ਦੌਰਾਨ ਜਿਹੜਾ ਕਿ ਲੋਕ ਦੇਰ ਰਾਤ ਜਿਹੜੇ ਬੱਸ ਤੋਂ ਸਵਾਰ ਹੋ ਕੇ ਉਤਰਦੇ ਹਨ, ਆਪਣੇ ਘਰਾਂ ਨੂੰ ਪੈਦਲ ਜਾ ਰਹੇ ਹਨ। ਰਾਤ ਨੂੰ ਕਿਸੇ ਵੇਲੇ ਵੀ ਕੋਈ ਵੀ ਅਨਸਰ ਜਿਹੜਾ ਵਾ ਇਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਲੁੱਟ ਦਾ ਸ਼ਿਕਾਰ ਬਣਾ ਸਕਦਾ ਹੈ। ਇਹ ਸੜਕ ਜੰਡਿਆਲਾ ਰੋਡ ਨੂੰ ਜਾ ਰਹੀ ਹੈ, ਟਰੱਕ ਜਾ ਰਹੇ ਆ, ਲੋਕ ਜਿਹੜੇ ਕਿ ਇੱਥੇ ਜਿਹੜੇ ਆਪਣੇ ਘਰਾਂ ਨੂੰ ਦੇਰ ਰਾਤ ਮ- ਮਤਲਬ ਕਿਸੇ ਨਾ ਕਿਸੇ ਕੰਮ ਤੋਂ ਆ ਰਹੇ ਹਨ। ਲੇਕਿਨ ਤੁਸੀਂ ਵੇਖ ਸਕਦੇ ਜੇ ਇਹ ਚੌਂਕ ਜੰਡਿਆਲਾ ਬਾਈਪਾਸ ਚੌਂਕ ਹੈ, ਜਿੱਥੇ ਕਿ ਕੋਈ ਵੀ ਪੁਲਿਸ ਕਰਮਚਾਰੀ, ਚਾਰੇ ਪਾਸੇ ਜੇ ਤੁਸੀਂ ਕੈਮਰਾ ਘੁਮਾ ਕੇ ਵੇਖ ਰਹੇ ਆ ਕਿ ਕੋਈ ਵੀ ਕਰਮਚਾਰੀ, ਇਸ ਸਾਈਡ ਤੇ ਵੇਖਦੇ ਆ ਕਿ ਕੋਈ ਵੀ ਜਿਹੜਾ ਕਿ ਕਰਮਚਾਰੀ ਮੌਜੂਦ ਨਹੀਂ ਹੈ। ਔਰ ਇਸ ਦੌਰਾਨ ਜਿਹੜੀ ਪੁਲਿਸ ਦੇ ਜਿਹੜੇ ਦਾਅਵੇ ਕੀਤੇ ਜਾਂਦੇ ਹਨ ਕਿ ਰਾਤ ਨੂੰ ਚੌਵੀ ਘੰਟੇ ਨਾਕੇ ਲਗਾਏ ਜਾਂਦੇ ਆ, ਉਹ ਖੋਖਲੇ ਹੁੰਦੇ ਨਜ਼ਰ ਆ ਰਹੇ ਹਨ। ਦੇਖਣਾ ਹੈ ਕਿ ਅੱਗੇ ਇਸ ਤਰ੍ਹਾਂ ਦੀਆਂ ਸ਼ਹਿਰ ਵਿੱਚ ਤੁਹਾਨੂੰ ਹੋਰ ਵੀ ਤਸਵੀਰਾਂ ਵਿਖਾਵਾਂਗੇ ਜਿੱਥੇ ਕਿ ਪੁਲਿਸ ਜਿਹੜੀ ਆ ਗਾਇਬ ਨਜ਼ਰ ਆਈ। ਇਸ ਵੇਲੇ ਮੈਂ ਬੋੜੀ ਚੌਂਕ ਜਿਹੜਾ ਕੀ ਹੈ ਸ਼ਹਿਰ ਦਾ ਸਿਟੀ ਸੈਂਟਰ ਪੁਆਇੰਟ ਹੈ, ਉੱਥੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਜੇ ਕਿ ਇਹ ਰਾਤ ਦੇ ਸਮੇਂ ਕਰੀਬ ਪੌਣੇ ਬਾਰਾਂ ਦਾ ਟਾਈਮ ਹੋ ਚੁੱਕਾ ਹੈ। ਇਸ ਦੌਰਾਨ ਜਿਹੜੇ ਕਿ ਇਹ ਇੱਥੇ ਦਿਨ ਵਿੱਚ ਪੁਲਿਸ ਦੇ ਕਈ ਨਾਕੇ ਲੱਗੇ ਹਨ, ਟ੍ਰੈਫਿਕ ਪੁਲਿਸ ਤੋਂ ਲੈ ਕੇ ਹੋਰ ਵੱਖ-ਵੱਖ ਪੀਸੀਆਰ ਕਰਮਚਾਰੀਆਂ ਤੇ ਥਾਣਾ ਸਿਟੀ ਦੀ ਪੁਲਿਸ ਵੱਲੋਂ ਇੱਥੇ ਵਾਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਲੇਕਿਨ ਅਸਲੀਅਤ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਚੌਂਕ ਵਿੱਚ ਇਸ ਸਮੇਂ ਵੀ ਕੋਈ ਵੀ ਕਰਮਚਾਰੀ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ। ਔਰ ਇਸ ਦੌਰਾਨ ਤੁਸੀਂ ਵੇਖ ਰਹੇ ਜੇ ਰਾਤ ਦਾ ਸਮਾਂ ਹੋ ਗਿਆ, ਕਰੀਬ ਪੌਣੇ ਬਾਰਾਂ ਦੇ ਟਾਈਮ ਦੇ ਦੌਰਾਨ ਇਸ ਚੌਂਕ ਵਿੱਚ ਜਿਹੜੀਆਂ ਕਿ ਲੌਂਗ ਰੂਟ ਦੀਆਂ ਬੱਸਾਂ ਦੂਸਰੇ ਰਾਜਾਂ ਤੋਂ ਆਉਂਦੀਆਂ ਹਨ, ਦੂਸਰੇ ਜ਼ਿਲ੍ਹਿਆਂ ਤੋਂ ਆਉਂਦੀਆਂ ਹਨ, ਇਸ ਚੌਂਕ ਵਿੱਚ ਸਵਾਰੀਆਂ ਨੂੰ ਉਤਾਰ ਕੇ ਚਲੀਆਂ ਜਾਂਦੀਆਂ ਹਨ, ਜਿਸ ਤੋਂ ਬਾਅਦ ਜਿਹੜੇ ਕਿ ਜਿਹੜੇ ਲ- ਸਵਾਰੀਆਂ ਹਨ ਉਹ ਆਪੋ ਆਪਣੇ ਘਰਾਂ ਵਿੱਚ ਪੈਦਲ ਜਾਣ ਲਈ ਮਜਬੂਰ ਹੁੰਦੀਆਂ ਹਨ, ਕਿਉਂਕਿ ਇਸ ਸਮੇਂ ਨਾ ਤੇ ਕੋਈ ਰਿਕਸ਼ਾ ਮਿਲਦਾ ਹੈ ਔਰ ਨਾ ਹੀ ਕੋਈ ਈ ਰਿਕਸ਼ਾ ਮੌਜੂਦ ਹੁੰਦਾ ਹੈ। ਔਰ ਤੁਸੀਂ ਵੇਖ ਸਕਦੇ ਜੇ ਇਸ ਸਾਈਡ ਤੇ ਦੇਖੀਏ ਜੇ ਆਪਾਂ, ਇਹ ਦਰਬਾਰ ਸਾਹਿਬ ਨੂੰ ਰਸਤਾ ਜਾਣ ਵਾਲਾ ਹੈ, ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਮੇਨ ਦਰਬਾਰ ਹੈ ਉਸ ਸਾਈਡ ਨੂੰ ਜਾਣ ਵਾਲਾ ਰਸਤਾ ਹੈ। ਔਰ ਇਸ ਚੌਂਕ ਵਿੱਚ ਇਸ ਸਮੇਂ ਕੋਈ ਵੀ ਪੁਲਿਸ ਕਰਮਚਾਰੀ ਮੌਜੂਦ ਨਹੀਂ ਹੈ ਔਰ ਜਿੱਥੇ ਕਿ ਦਿਨ ਭਰ ਸਾਰੀ ਚਹਿਲ ਪਹਿਲ ਰਹਿੰਦੀ ਹੈ, ਰਾਤ ਸਮੇਂ ਤੱਕ ਜਿਹੜੇ ਕਿ ਪੁਲਿਸ ਵੱਲੋਂ ਦਾਅਵੇ ਕੀਤੇ ਜਾਂਦੇ ਹਨ ਕਿ ਅਸੀਂ ਇੱਥੇ ਮੌਜੂਦ ਹਾਂ, ਲੇਕਿਨ ਇਸ ਸਮੇਂ ਕੋਈ ਵੀ ਕਰਮਚਾਰੀ ਮੌਜੂਦ ਨਹੀਂ ਹੈ। ਤੁਸੀਂ ਵੇਖ ਸਕਦੇ ਜੀ ਇਸ ਦੀਆਂ ਤਾਜ਼ਾ ਤਸਵੀਰਾਂ। ਪੁਲਿਸ ਵੱਲੋਂ ਜਿਹੜੇ ਦਾਅਵੇ ਕੀਤੇ ਜਾਣ ਉਹ ਖੋਖਲੇ ਹੁੰਦੇ ਨਜ਼ਰ ਆ ਰਹੇ ਹਨ। ਜੰਡਿਆਲਾ ਬਾਈਪਾਸ ਚੌਂਕ ਵਿੱਚ ਜਿਹੜੇ ਕਿ ਸਾਨੂੰ ਰਾਹਗੀਰ ਮਿਲੇ ਹਨ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਵੀਰ ਜੀ, ਰਾਤ ਕਿੰਨਾ ਸਮਾਂ ਹੋ ਗਿਆ ਇਸ ਵੇਲੇ, ਕੀ ਟਾਈਮ ਹੈ, ਕਿਹੜੀ ਤਰੀਕ ਹੈ ਅੱਜ?
ਤੀਹ ਤਰੀਕ ਹੈ ਅੱਜ, ਸਾਢੇ ਗਿਆਰਾਂ ਹੋ ਗਏ ਰਾਤ ਦੇ, ਤੇ ਇਸ ਟਾਈਮ ਇੱਥੇ ਅਸੀਂ ਦਵਾਈ ਲੈਣ ਆਏ ਹਾਂ। ਨਾ ਕੋਈ ਮੁਲਾਜ਼ਮ, ਪੁਲਿਸ ਮੁਲਾਜ਼ਮ ਕੋਈ ਨਹੀਂ ਹੈਗਾ ਤੇ ਲੁੱਟਾਂ ਖੋਹਾਂ ਇੱਧਰ ਪੂਰੀਆਂ ਹੁੰਦੀਆਂ ਵਾ ਇਸ ਟਾਈਮ।
ਕੀ ਕਹਿਣਾ ਚਾਹੁੰਦੇ ਜੀ, ਜਿਹੜਾ ਕਿ ਪੁਲਿਸ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਚੌਂਕ ਵਿੱਚ ਚੌਵੀ ਘੰਟੇ ਨਾਕੇ ਲੱਗਦੇ ਆ?
ਹਾਂਜੀ, ਚੌਵੀ ਘੰਟੇ ਜਿਹੜੇ ਹੁੰਦੇ ਆ ਡਿਊਟੀ ਕਰਨੀ ਚਾਹੀਦੀ ਉਹਨਾਂ ਨੂੰ ਇੱਥੇ ਚੌਂਕ 'ਚ ਰਾਤ ਸਾਰੀ।
ਹੂੰ ਹੂੰ ਇਸ ਵੇਲੇ ਕੋਈ ਮੁਲਾਜ਼ਮ ਇੱਥੇ ਮੌਜੂਦ ਹੈਗਾ, ਨਾਕਾ ਲੱਗਾ ਕੋਈ?
ਇਸ ਟਾਈਮ ਕੋਈ ਮੁਲਾਜ਼ਮ ਨਹੀਂ ਹੈਗਾ ਤੇ ਕੋਈ ਇਸ ਟਾਈਮ ਨਾਕਾ ਨਹੀਂ ਲੱਗਾ।
ਕਿੱਥੇ ਖੜੇ ਆਪਾਂ ਇਸ ਵੇਲੇ, ਕਿਹੜੀ ਜਗ੍ਹਾ ਹੈ?
ਜੰਡਿਆਲਾ ਚੌਂਕ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇੱਥੇ ਬੱਸ ਬੱਸਾਂ ਤੋਂ ਆਉਂਦੇ ਲੋਕੀ ਤੇ ਇੱਥੇ ਉਤਰਦੇ ਆ। ਇੱਥੇ ਕੋਈ ਕੋਈ ਪਤਾ ਨਹੀਂ ਕਦੋਂ ਕੋਈ ਲੁੱਟ ਖੋਹ ਹੋ ਜਾਣੀ ਆ ਤੇ ਇਹਨਾਂ ਨੂੰ ਇੱਥੇ ਮੁਲਾਜ਼ਮ ਕੋਈ ਨਾ ਕੋਈ ਚਾਹੀਦਾ ਹੈ, ਇੱਥੇ ਡਿਊਟੀ ਤੇ ਚਾਹੀਦੇ ਆ ਇਸ।
ਹੂੰ ਪੁਲਿਸ ਕਹਿੰਦੀ ਹੈ ਵੀ ਨਾਕੇ ਬੜੇ ਲੱਗਦੇ ਆ ਸ਼ਹਿਰ 'ਚ, ਬੜੇ ਬੰਦਿਆਂ ਨੂੰ ਫੜਦੇ ਅਸੀਂ।
ਨਹੀਂ ਨਾ, ਤੁਹਾਡੇ ਸਭ ਵੇਖ ਨਹੀਂ ਡੇ ਤੁਸੀਂ, ਨਾਕਾ ਕੋਈ ਹੈਗਾ ਦੇਖੋ ਤੁਸੀਂ।
ਕੀ ਮੰਗ ਕਰਦੇ ਜੀ?
ਮੰਗ ਇੱਥੇ ਨਾਕਾ ਕੋਈ ਨਾ ਕੋਈ ਚਾਹੀਦਾ, ਕੋਈ ਮੁਲਾਜ਼ਮ ਚਾਹੀਦਾ, ਇੱਕ ਦੋ ਮੁਲਾਜ਼ਮ ਚਾਹੀਦੇ ਆ ਡਿਊਟੀ ਤੇ, ਫਿਰ ਆਪਣੀ ਪਬਲਿਕ ਨੂੰ ਫੇਰ ਹੀ ਸੇਫਟੀ ਥੋੜੀ। ਹਾਂਜੀ, ਨਹੀਂ ਹੈਗੀ।
ਇਸ ਵੇਲੇ ਲੋਕ ਸੁਰੱਖਿਅਤ ਨਹੀਂ ਹੈਗੇ। ਇਹ ਸਨ ਸ਼ਹਿਰ ਦੇ ਜਿਹੜੇ ਨੌਜਵਾਨ ਆ, ਕਿਸੇ ਦਵਾਈ ਲੈਣ ਲਈ ਦੇਰ ਰਾਤ ਆਏ ਹਨ ਔਰ ਦੱਸਣਾ ਹੈ, ਇਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਕੋਈ ਵੀ ਕਰਮਚਾਰੀ ਇੱਥੇ ਮੌਜੂਦ ਨਹੀਂ ਹੈ। ਤਰੀਕ ਸਮਾਂ ਵੀ ਦੱਸ ਦਿੱਤਾ ਗਿਆ ਹੈ ਔਰ ਦੱਸਿਆ ਹੈ ਕਿ ਪੁਲਿਸ ਵੱਲੋਂ ਇੱਥੇ ਜਿਹੜੀ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਮੁਲਾਜ਼ਮ ਜ਼ਰੂਰ ਤੈਨਾਤ ਕਰਨੇ ਚਾਹੀਦੇ ਹਨ। ਤਰਨਤਾਰਨ ਪੁਲਿਸ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ ਹਨ ਕਿ ਦੇਰ ਰਾਤ ਤੱਕ ਜਿਹੜੀ ਪੁਲਿਸ ਹੈ ਉਹ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾਂਦੇ ਹਨ। ਇਸ ਦੌਰਾਨ ਤੁਸੀਂ ਪਿੱਛੇ ਵੀ ਤੁਹਾਨੂੰ ਅੱਗੇ ਤਸਵੀਰਾਂ ਦਿਖਾ ਚੁੱਕੇ ਹਾਂ ਜੰਡਿਆਲਾ ਬਾਈਪਾਸ ਚੌਂਕ ਦੀਆਂ, ਬੋੜੀ ਚੌਂਕ ਦੀਆਂ, ਔਰ ਇਸ ਮੌਕੇ ਜਿਹੜਾ ਕਿ amritsar ਬਾਈਪਾਸ ਚੌਂਕ ਹੈ, ਸ਼ਹਿਰ ਜਿਹੜਾ amritsar ਨੂੰ ਤਰਨਤਾਰਨ ਵਿੱਚ ਜੋੜਦਾ ਹੈ, ਉਸ ਦੌਰਾਨ ਅਸੀਂ ਮੌਕੇ ਤੇ ਮੌਜੂਦ ਹਾਂ। ਤੁਸੀਂ ਵੇਖ ਸਕਦੇ ਜੇ ਪੁਲਿਸ ਚੈੱਕ ਪੋਸਟ ਹੈ ਜਿੱਥੇ ਕਿ ਕੋਈ ਵੀ ਤਾਲੇ ਲੱਗੇ ਹੋਏ ਆ, ਇਸ ਨੂੰ ਵੇਖਿਆ ਜਾਵੇ ਤੇ ਖੁੱਲਦਾ ਨਹੀਂ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਲਾਗੇ ਅੱਗੇ ਦਿਖਾਇਆ ਜਾਵੇ। ਇਹ ਇਸ ਨੂੰ ਪੂਰਾ ਜੰਜੀਰਾਂ ਨਾਲ, ਤਾਰਾਂ ਨਾਲ ਬੰਨਿਆ ਹੋਇਆ ਹੈ ਔਰ ਤੁਸੀਂ ਵੇਖ ਸਕਦੇ ਜੇ ਜਿਹੜੀ ਪੋਸਟ ਹੈ ਉਹ ਪੂਰੀ ਤਰ੍ਹਾਂ ਸੀਲਡ ਕੀਤੀ ਹੋਈ ਹੈ। ਇਸ ਵਿੱਚ ਕਰਮਚਾਰੀ ਜਿੱਥੇ ਕਿ ਤੈਨਾਤ ਹੋਣੇ ਚਾਹੀਦੇ ਸੀ, ਨਾਕਾ ਲੱਗਾ ਹੋਣਾ ਚਾਹੀਦਾ ਸੀ, ਉਸ ਦੌਰਾਨ ਇਸ ਨੂੰ ਤਾਰਾਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਹੈ ਔਰ ਇਸ ਦੌਰਾਨ ਕੋਈ ਵੀ ਜਿਹੜਾ ਕਰਮਚਾਰੀ ਹੈ ਉਹ ਰਾਤ ਸਮੇਂ ਕੋਈ ਵੀ ਸਾਨੂੰ ਨਜ਼ਰ ਨਹੀਂ ਆ ਰਿਹਾ। ਔਰ ਇਸ ਦੌਰਾਨ ਜਿਹੜੀ ਪੁਲਿਸ ਹੈ ਉਹ ਕੀ ਜਿਹੜੀ ਕਿ ਕਹਿਣ ਦਾ ਦਾਅਵਾ ਕੀਤਾ ਜਾਂਦਾ ਹੈ ਕਿ ਰਾਤ ਸਮੇਂ ਜਿਹੜੀ ਕਿ ਮੁਸਤੈਦ ਰਹਿੰਦੀ ਹੈ, ਲੇਕਿਨ ਉਹ ਇਸ ਵੇਲੇ ਨਜ਼ਰ ਨਹੀਂ ਆ ਰਹੀ। ਔਰ ਇਸ ਦੌਰਾਨ ਜਿਹੜੇ ਕਿ amritsar ਤੋਂ ਤਰਨਤਾਰਨ ਸ਼ਹਿਰ ਦੇਰ ਰਾਤ ਪੁੱਜਣ ਵਾਲੇ ਲੋਕ ਹਨ, ਸ਼ਹਿਰ ਵਾਸੀ ਹਨ, ਉਹਨਾਂ ਨੂੰ ਵੀ ਕਈ ਵਾਰੀ ਲੁਟੇਰਿਆਂ ਦਾ ਸ਼ਿਕਾਰ ਹੋਣਾ ਪੈ ਜਾਂਦਾ ਹੈ। ਔਰ ਇਹ ਦੇਖ ਸਕਦੇ ਜੇ ਇਹ ਨਾਕਾ ਹੈ ਪੁਲਿਸ ਦਾ, ਔਰ ਇਸ ਦੌਰਾਨ ਕੋਈ ਵੀ ਕਰਮਚਾਰੀ ਨਹੀਂ ਹੈ ਔਰ ਜਿਹੜੇ ਕਿ ਵਾਹਨ ਹੈ ਬੇਰੋਕ ਟੋਕ ਜਿਹੜੇ ਕਿ ਅੰਦਰ ਜਾ ਰਹੇ ਹਨ।
ਔਰ ਇਸ ਦੌਰਾਨ ਜਿਹੜੇ ਕਿ ਇਹ ਪੁਲਿਸ ਦਾ ਅ, ਕਰਮਚਾਰੀ ਜਿੱਥੇ ਕਿ ਦਿਨ ਵਿੱਚ ਵੱਡੀ ਗਿਣਤੀ ਵਿੱਚ ਨਾਕਾ ਲੱਗਾ ਹੁੰਦਾ ਹੈ ਔਰ ਮੌਜੂਦ ਰਹਿੰਦੇ ਹਨ, ਔਰ ਇਹ ਸ਼ਹਿਰ ਦਾ ਮੇਨ ਪੁਆਇੰਟ ਹੈ ਜਿੱਥੇ ਕਿ ਪੁਲਿਸ ਵੱਲੋਂ ਦਾਅਵੇ ਕੀਤੇ ਜਾਂਦੇ ਹਨ ਕਿ ਅਸੀਂ ਵਾਹਨਾਂ ਦੀ ਪੂਰੀ ਤਰ੍ਹਾਂ ਚੈਕਿੰਗ ਕਰਦੇ ਹਾਂ, ਉਸ ਦੀ ਬਰੀਕੀ ਨਾਲ ਡਿਟੇਲ ਨੋਟ ਕਰਕੇ ਰੱਖੀ ਜਾਂਦੀ ਹੈ। ਤੁਸੀਂ ਇਸ ਪੁਲਿਸ ਦੀ ਕਾਰਗੁਜ਼ਾਰੀ ਨੂੰ ਸਾਫ਼ ਵੇਖ ਸਕਦੇ ਜੇ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਪੁਲਿਸ ਵੱਲੋਂ ਜਿਹੜੇ ਕਿ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿੱਥੇ ਕਿ ਰੋਜ਼ਾਨਾ ਦਾਅਵੇ ਕੀਤੇ ਜਾਂਦੇ ਹਨ, ਉਸ ਦੀ ਤੁਹਾਨੂੰ ਅ, ਦੇਰ ਰਾਤ ਦੀਆਂ ਜਿਹੜੀਆਂ ਰਿਐਲਿਟੀ ਤਸਵੀਰਾਂ ਸੀ ਉਹ ਵਿਖਾਈਆਂ ਜਾ ਚੁੱਕੀਆਂ ਹਨ। ਉਸ ਦੇ ਨਾਲ ਹੀ ਜਦੋਂ ਇਸ ਜਿਹੜੇ ਨਾਕਿਆਂ ਉੱਪਰ ਗੈਰ ਹਾਜ਼ਰ ਪੁਲਿਸ ਕਰਮਚਾਰੀਆਂ ਸੰਬੰਧੀ ਅ, ਪੱਖ ਜਾਣਨ ਲਈ ਪੁਲਿਸ ਦੇ ਵੱਖ-ਵੱਖ ਅਧਿਕਾਰੀਆਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਵੱਲੋਂ ਇਸ ਦਾ ਪੱਖ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਲੇਕਿਨ ਤਰਨਤਾਰਨ ਸ਼ਹਿਰ ਵਾਸੀਆਂ ਦੀ, ਗੁਰੂ ਨਗਰੀ ਦੇ ਨਿਵਾਸੀਆਂ ਦੀ, ਜਿੱਥੇ ਕਿ ਬਾਹਰੋਂ ਦੇਰ ਰਾਤ ਤੱਕ ਕਈ ਵਾਰ ਸ਼ਰਧਾਲੂ ਵੀ ਪੁੱਜਦੇ ਹਨ, ਉਹਨਾਂ ਦੀ ਮੰਗ ਹੈ ਕਿ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਕਰਮਚਾਰੀਆਂ ਦੀ ਪੁਲਿਸ ਦੀ ਉਹ ਵਧਾਈ ਜਾਣੀ ਚਾਹੀਦੀ ਹੈ ਤਾਂ ਕਿ ਲੋਕ ਜਿਹੜੇ ਆ ਉਹ ਬੇਚਿੰਤ ਹੋ ਕੇ ਆਪਣੇ ਘਰਾਂ ਵਿੱਚ ਮਹਿਫੂਜ਼ ਅਤੇ ਬਾਹਰ ਕਾਰੋਬਾਰ ਕਰ ਸਕਣ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।